ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਬਰ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਜੁਗੋ ਜੁਗ ਅਟਲ ਚਵਰ ਤਖਤ ਕੇ ਮਾਲਿਕ, ਪਤਿਤ ਪਾਵਨ ਭਗਤ ਵਛਲ, ਕਿਰਪਾ ਨਿਧਾਨ ਅਗੰਮ ਗੋਚਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਅੱਜ ਆਪਾਂ ਪੰਥ ਰਤਨ ਗਿਆਨੀ ਸੰਤ ਸਿੰਘ ਮਸਕੀਨ ਜੀ, ਉਹਨਾਂ ਦੀ ਵੀਹਵੀਂ ਮਿੱਠੀ ਯਾਦ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਜੁੜ ਬੈਠੇ ਹਾਂ। ਆਓ ਕੁਝ ਸਮੇਂ ਵਾਸਤੇ ਗੁਰੂ ਵਿਚਾਰਾਂ ਕਰੀਏ। ਸੋ ਵਿਚਾਰਾਂ ਸਾਂਝਾ ਕਰਨ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਸੰਸਾਰ ਤੇ ਜੋ ਵੀ ਜੀਵ ਆਇਆ ਹੈ, ਇੱਕ ਨਾ ਇੱਕ ਦਿਨ ਉਹਨੇ ਸੰਸਾਰ ਤੋਂ ਚਲੇ ਜਾਣਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ ਨੇ, ਕਹਿੰਦੇ ਨੇ, ਜੋ ਉਪਜਿਓ ਸੋ ਬਿਨਸ ਹੈ, ਪਰੋਂ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ, ਛਾੜ ਸਗਲ ਜੰਜਾਲ। ਪਾਤਸ਼ਾਹ ਕਹਿੰਦੇ ਨੇ, ਜੋ ਵੀ ਸੰਸਾਰ ਤੇ ਆਇਆ ਹੈ, ਇੱਕ ਨਾ ਇੱਕ ਦਿਨ ਉਹਨੇ ਸੰਸਾਰ ਤੋਂ ਚਲੇ ਜਾਣਾ ਹੈ। ਸੰਸਾਰ ਤੇ ਵੱਡੇ ਵੱਡੇ ਰਾਜੇ ਆਏ, ਪੀਰ ਪੈਗੰਬਰ ਆਏ, ਉਹ ਵੀ ਆਪਣਾ ਆਪਣਾ ਸਮਾਂ ਭੋਗ ਕੇ ਸੰਸਾਰ ਤੋਂ ਚਲੇ ਗਏ। ਜੋਗੀ ਜਤੀ ਬ੍ਰਹਮਚਾਰੀ, ਬੜੇ ਬੜੇ ਛਤਰਧਾਰੀ, ਛਤਰ ਹੀ ਕੀ ਛਾਇਆ ਕਈ ਕੋਸ ਲੋ ਚਲਤ ਹੈ। ਬੜੇ ਬੜੇ ਰਾਜਨ ਕੇ ਦਾਵਿਤ ਫਿਰਤ ਦੇਸ, ਬੜੇ ਬੜੇ ਰਾਜਨ ਕੇ ਦਰਬ ਕੋ ਦਲਿਤ ਹੈ। ਮਾਨ ਸੇ ਮਹੀਸਰ ਦਲੀਪ ਜੈਸੇ ਛਤਰਧਾਰੀ, ਬੜੋ ਅਭਿਮਾਨ ਕੁਝ ਦੰਡ ਕੋ ਕਰਤ ਹੈ। ਦਾਰਾ ਸੇ ਦਲੀਸਰ ਦੁਰਜੋਧਨ ਸੇ ਮਾਨਧਾਰੀ, ਭੋਗ ਭੋਗ ਭੂਮ ਅੰਤ ਭੂਮ ਮੈਂ ਮਿਲਤ ਹੈ। ਇੰਨੇ ਵੱਡੇ ਵੱਡੇ ਰਾਜੇ ਸੰਸਾਰ ਤੇ ਆਏ, ਆਖਿਰ ਆਪਣਾ ਸਮਾਂ ਭੋਗ ਕੇ ਉਹ ਸੰਸਾਰ ਤੋਂ ਚਲੇ ਗਏ।
ਇੱਥੇ ਰਾਵਣ ਵਰਗੇ ਆਏ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਇੱਥੇ ਕੰਸ ਵਰਗੇ ਆਏ, ਇੱਥੇ ਹਰਨਾਕਸ਼ ਵਰਗੇ ਆਏ, ਇੱਥੇ ਔਰੰਗਜ਼ੇਬ ਵਰਗੇ ਆਏ, ਜਹਾਂਗੀਰ ਵਰਗੇ ਆਏ। ਕਦੇ ਜਿਨ੍ਹਾਂ ਦਾ ਡੰਕਾ ਬੋਲਦਾ ਸੀ, ਉਹ ਵੀ ਆਪਣਾ ਸਮਾਂ ਭੋਗ ਕੇ ਸੰਸਾਰ ਤੋਂ ਚਲੇ ਗਏ। ਮਸਕੀਨ ਜੀ ਕਥਾ ਵਿੱਚ ਕਿਹਾ ਕਰਦੇ ਸਨ, जिनके डंके बजते थे जमीं आसमां, आज वो खाक में पड़े हैं, मुंह से हूं ना हाँ। ਜਿਨ੍ਹਾਂ ਦੇ ਕਦੇ ਇੱਥੇ ਡੰਕੇ ਵੱਜਦੇ ਸਨ, ਜਿਨ੍ਹਾਂ ਦਾ ਕਦੇ ਇੱਥੇ ਬੋਲ ਬਾਲਾ ਸੀ, ਅੱਜ ਉਹ ਕਿੱਥੇ ਚਲੇ ਗਏ? ਅੱਜ ਉਹ ਕਬਰਾਂ ਦੇ ਵਿੱਚ ਪਏ ਨੇ। मुंह से हूं ना हाँ, जिनके डंके बजते थे जमीं आसमां, आज वो खाक में पड़े हैं, मुंह से हूं ना हाँ। ਇਸੇ ਤਰ੍ਹਾਂ ਮਸਕੀਨ ਜੀ ਵੀ ਸੰਸਾਰ ਤੇ ਆਏ, ਆਪਣਾ ਸਮਾਂ ਭੋਗ ਕੇ ਉਹ ਵੀ ਸੰਸਾਰ ਤੋਂ ਚਲੇ ਗਏ। ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਭਗਤ ਕਬੀਰ ਜੀ ਦੇ ਸ਼ਲੋਕ ਅਸੀਂ ਪੜ੍ਹਦੇ ਹਾਂ। ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਇਹ ਤਨ ਜਾਏਗਾ ਸਕੋ ਤਲੋ ਬਹੋਰ, ਨਾਂਗੇ ਪਾਉ ਤੇ ਗਏ ਜਿਨਕੇ ਲੱਖ ਕਰੋੜ। ਕਬੀਰ ਜੀ ਕਹਿੰਦੇ ਨੇ, ਇਹ ਤਨ ਇੱਕ ਦਿਨ ਇੱਕ ਨਾ ਇੱਕ ਦਿਨ ਨਾਸ ਹੋਏਗਾ, ਖਤਮ ਹੋਏਗਾ। ਅੰਤ ਵੇਲੇ ਜਦੋਂ ਮਨੁੱਖ ਚਲਾਣਾ ਕਰ ਜਾਂਦਾ, ਉਹਨੂੰ ਕਫਨ ਮਿਲਦਾ ਹੈ, ਕਫਨ ਤੇ ਪਾ ਕੇ ਜਾਂਦਾ ਪਰ ਪੈਰਾਂ ਤੋਂ ਨੰਗਾ ਹੀ ਜਾਂਦਾ ਹੈ। ਭਾਵੇਂ ਲੱਖਾਂ ਰੁਪਏ ਦੇ ਸ਼ੂ ਉਹਦੇ ਘਰ 'ਚ ਪਏ ਹੋਣ, ਲੱਖਾਂ ਰੁਪਏ ਦੇ ਸ਼ੂਜ਼ ਉਹਦੇ ਘਰ ਪਏ ਹੋਣ, ਨਾਂਗੇ ਪਾਉ ਤੇ ਗਏ ਜਿਨਕੇ ਲੱਖ ਕਰੋੜ, ਆਖਿਰਕਾਰ ਉਹ ਪੈਰਾਂ ਤੋਂ ਨੰਗੇ ਹੀ ਜਾਂਦੇ ਨੇ। ਫਿਰ ਕਬੀਰ ਜੀ ਕਹਿੰਦੇ ਨੇ, ਜਿਸ ਤਨ ਨੇ ਜਾਣਾ ਹੈ, ਖਤਮ ਹੋਣਾ, ਫਿਰ ਕੀ ਕਰੀਏ? ਕਬੀਰ ਇਹ ਤਨ ਜਾਏਗਾ ਕਵਨੇ ਮਾਰਗ ਲਾਏ, ਕਹਿ ਸੰਗਤ ਕਰ ਸਾਧ ਕੀ, ਕਹਿ ਹਰ ਕੇ ਗੁਣ ਗਾਏ। ਹੇ ਕਬੀਰ, ਇਸ ਦੁਨੀਆ ਨੂੰ ਸਮਝਾ ਦੇ, ਆਖਿਰਕਾਰ ਤਨ ਨੇ ਖਤਮ ਹੋਣਾ ਹੈ। ਜੇ ਖਤਮ ਹੋਣਾ ਹੀ ਹੈ ਫਿਰ ਕੀ ਕਰੀਏ, ਇਹਨੂੰ ਕਿਹੜੇ ਪਾਸੇ ਲਾਈਏ? ਕਬੀਰ ਇਹ ਤਨ ਜਾਏਗਾ ਕਵਨੇ ਮਾਰਗ ਲਾਏ, ਕਹਿ ਸੰਗਤ ਕਰ ਸਾਧ ਕੀ। ਜਾਂ ਤੂੰ ਸਾਧੂ ਦੀ ਸੰਗਤ ਕਰਿਆ ਕਰ। ਇੱਥੇ ਸਾਧੂ ਤੋਂ ਭਾਵ ਹੈ ਗੁਰੂ। ਜਾਂ ਤੂੰ ਗੁਰੂ ਦੀ ਸੰਗਤ ਕਰ, ਗੁਰੂ ਵਾਲਾ ਬਣ। ਕਹਿ ਸੰਗਤ ਕਰ ਸਾਧ ਕੀ, ਕਹਿ ਹਰ ਕੇ ਗੁਣ ਗਾਏ, ਹਰੀ ਦੇ ਪ੍ਰਭੂ ਦੇ ਗੁਣ ਗਾ। ਸਰੀਰ ਨੇ ਤੇ ਇੱਕ ਨਾ ਇੱਕ ਦਿਨ ਜਾਣਾ ਹੀ ਹੈ। ਜਿਹੜੇ ਮਨੁੱਖ ਸੰਸਾਰ ਤੇ ਆ ਕੇ ਗੁਰੂ ਵਾਲੇ ਬਣਦੇ ਨੇ, ਗੁਰੂ ਦੀ ਕੀਰਤੀ ਕਰਦੇ ਨੇ, ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਆਪਣੇ ਜੀਵਨ 'ਚ ਧਾਰਨ ਕਰਕੇ ਜੀਵਨ ਬਤੀਤ ਕਰਦੇ ਨੇ, ਕਬੀਰ ਜੀ ਕਹਿੰਦੇ ਨੇ ਐਸੇ ਮਨੁੱਖ ਸੰਸਾਰ ਤੋਂ ਫਿਰ ਕਦੇ ਨਹੀਂ ਜਾਂਦੇ।
ਭਾਵੇਂ ਉਹ ਸਰੀਰ ਕਰਕੇ ਸੰਸਾਰ ਤੋਂ ਚਲੇ ਜਾਣ, ਗੁਣਾਂ ਕਰਕੇ ਸੰਸਾਰ ਤੇ ਸਦਾ ਜੀਵਿਤ ਰਹਿੰਦੇ ਨੇ। ਪੰਥ ਰਤਨ ਗਿਆਨੀ ਮਸਕੀਨ ਜੀ ਜੋ ਆਪ ਗੁਰੂ ਵਾਲੇ ਬਣੇ, ਗੁਰੂ ਵਾਲੇ ਬਣ ਕੇ, ਗੁਰਮਤਿ ਦੇ ਧਾਰਨੀ ਬਣ ਕੇ ਦੇਸਾਂ ਵਿਦੇਸਾਂ ਦੇ ਵਿੱਚ ਗੁਰਮਤਿ ਦਾ ਪ੍ਰਚਾਰ ਕੀਤਾ, ਕਿੰਨਿਆਂ ਨੂੰ ਗੁਰੂ ਦੇ ਨਾਲ ਜੋੜਿਆ। ਕਬੀਰ ਜੀ ਕਹਿੰਦੇ ਨੇ, ਹੇ ਭਾਈ, ਤੂੰ ਵੀ ਇਸ ਤਰ੍ਹਾਂ ਗੁਰੂ ਵਾਲਾ ਬਣ, ਗੁਰਮਤਿ ਦਾ ਧਾਰਨੀ ਬਣ ਕੇ ਪ੍ਰਭੂ ਪਰਮਾਤਮਾ ਦੇ ਗੁਣਾਂ ਦੇ ਨਾਲ ਜੁੜ ਕੇ ਆਪਣੇ ਜੀਵਨ ਚੰਗੇ ਗੁਣਾਂ ਨੂੰ ਧਾਰਨ ਕਰ, ਫਿਰ ਤੂੰ ਸੰਸਾਰ ਤੋਂ ਕਦੇ ਨਹੀਂ ਜਾਏਗਾ। ਭਾਵੇਂ ਸਰੀਰ ਕਰਕੇ ਸੰਸਾਰ ਤੋਂ ਚਲੇ ਵੀ ਜਾਏ, ਗੁਣਾਂ ਕਰਕੇ ਸਦਾ ਸੰਸਾਰ ਉੱਤੇ ਜੀਵਿਤ ਰਹੇਗਾ। ਅੱਜ ਮਸਕੀਨ ਜੀ ਦੀ ਵੀਹਵੀਂ ਸਾਲਾਨਾ ਮਿੱਠੀ ਯਾਦ ਵਿੱਚ ਜੁੜ ਬੈਠੇ ਹਾਂ। ਭਾਵੇਂ ਵੀਹ ਸਾਲ ਹੋ ਗਏ ਸਰੀਰ ਕਰਕੇ ਮਸਕੀਨ ਜੀ ਸੰਸਾਰ ਤੋਂ ਚਲੇ ਗਏ, ਪਰ ਵਿਚਾਰ ਕਰਕੇ ਅੱਜ ਵੀ ਸਾਡੇ ਨਾਲ ਨੇ, ਉਹਨਾਂ ਨੂੰ ਯਾਦ ਕਰ ਰਹੇ ਹਾਂ। ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ ਗੁਰਮਤਿ ਸਮਾਗਮ ਹੋ ਰਹੇ ਨੇ। ਉਹਨਾਂ ਨੂੰ ਰੋਜ਼ ਨਿਤਾ ਪ੍ਰਤੀ ਕਥਾ ਰਾਹੀਂ ਸੁਣਦੇ ਹਾਂ, ਕਿਤਾਬਾਂ ਉਹਨਾਂ ਦੀ ਪੜ੍ਹਦੇ ਹਾਂ। ਜਿਹੜੇ ਮਨੁੱਖ ਗੁਰੂ ਵਾਲੇ ਬਣ ਕੇ ਜੀਵਨ ਚੰਗੇ ਗੁਣਾਂ ਨੂੰ ਧਾਰਨ ਕਰਦੇ ਨੇ, ਉਹ ਸਦਾ ਸੰਸਾਰ ਤੇ ਗੁਣਾਂ ਕਰਕੇ ਜੀਵਿਤ ਰਹਿੰਦੇ। ਇਸੇ ਤਰ੍ਹਾਂ ਅਸੀਂ ਵੀ ਸੰਸਾਰ ਤੇ ਰਹਿੰਦੇ ਹੋਇਆਂ ਗੁਰੂ ਵਾਲੇ ਬਣੀਏ, ਗੁਰਮਤਿ ਦੇ ਧਾਰਨੀ ਬਣੀਏ, ਚੰਗੇ ਗੁਣਾਂ ਨੂੰ ਆਪਣੇ ਜੀਵਨ 'ਚ ਧਾਰਨ ਕਰਕੇ ਚੰਗੇ ਕਰਮ ਕਰੀਏ, ਫਿਰ ਸੰਸਾਰ ਤੇ ਆਇਆ ਸਾਡਾ ਵੀ ਸਫਲ ਹੋ ਜਾਏਗਾ। ਫਿਰ ਹੋ ਜਾਣਗੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਿਚਾਰਾਂ ਕਰਦੇ ਹੋਏ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ, ਮੇਰੀਆਂ ਭੁੱਲਾਂ ਮੇਰੇ ਆਪਣਿਆਂ ਨੇ। ਜੋ ਗੁਰੂ ਕੇ ਬਚਨ ਆਪ ਦੇ ਨਾਲ ਸੰਗਤ ਵਸਾਈਏ, ਜੀਵਨ ਦਾ ਆਧਾਰ ਬਣਾਈਏ। ਧੰਨਵਾਦ ਹੈ ਵੀਰ ਅਮਰਜੀਤ ਸਿੰਘ ਮਸਕੀਨ ਪਰਿਵਾਰ ਦਾ, ਜੋ ਹਮੇਸ਼ਾ ਗੁਰਮਤਿ ਸਮਾਗਮ ਦੇ ਵਿੱਚ ਸਮਾਂ ਦੇ ਕਰਕੇ ਆਪ ਸੰਗਤ ਦੇ ਚਰਨ ਦਰਸ਼ਨ ਦਾ ਮੌਕਾ ਬਖਸ਼ਦੇ ਨੇ। ਕੋਟਾਨ ਕੋਟ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਭੁੱਲਾਂ ਗਲਤੀਆਂ ਚਿਤਾਰਦੇ ਹੋਏ ਕਰੋ ਫਤਿਹ ਦੀ ਸਾਂਝ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਇਹ ਸਨ ਗਿਆਨੀ ਅਨੂਪ ਸਿੰਘ ਜੀ।